ਅੰਮ੍ਰਿਤਸਰ ਪੁਲਿਸ 'ਚ ਕੰਮ ਕਰ ਚੁੱਕੇ ਜਾਂਬਾਜ਼ ਅਫਸਰ ਅੱਜ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਨੇ ਤੇ ਅੱਜ ਉਹਨਾਂ ਦੀ ਮੌਤ ਜਿਹੜੀ ਹੈ ਉਹਨਾਂ ਦੇ ਘਰ ਦੇ ਵਿੱਚ ਹੁੰਦੀ ਹੈ।
ਸੁਖਵਿੰਦਰ ਸਿੰਘ ਰੰਧਾਵਾ
ਤਾਂ ਤਸਵੀਰ ਤੁਹਾਨੂੰ ਉਹਨਾਂ ਦੇ ਘਰ ਦੀ ਦਿਖਾ ਰਹੇ ਹਾਂ। ਲੰਬੇ ਸਮੇਂ ਤੋਂ ਪੰਜਾਬ ਪੁਲਿਸ 'ਚ ਆਪਣੀ ਸੇਵਾਵਾਂ ਦਿੰਦੇ ਰਹੇ, ਤਸਵੀਰ ਵੀ ਸਾਂਝੀ ਕਰ ਰਹੇ ਹਾਂ। ਤਾਂ ਸ਼ਖਸ ਜਦੋਂ ਅੱਜ ਆਪਣੇ ਘਰ ਦੇ ਅੰਦਰ ਮੌਜੂਦ ਸਨ ਤਾਂ ਅਚਾਨਕ ਇੱਕ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ, ਤਾਂ ਜਿਸ ਦੇ ਵਿੱਚ ਇਹ ਦੇਖਿਆ ਜਾਂਦਾ ਹੈ ਕਿ ਉਹ ਸ਼ਖਸ ਜਿਹੜੇ ਨੇ ਜਿਨ੍ਹਾਂ ਕਿ ਪੰਜਾਬ ਪੁਲਿਸ ਦੀ ਲੰਬੀ ਸੇਵਾ ਕੀਤੀ ਔਰ ਅੱਜ ਉੱਥੇ ਜਿਹੜੀ ਹੈ ਉਹਨਾਂ ਦੀ ਮੌਤ ਹੋ ਚੁੱਕੀ ਹੈ। ਤੁਸੀਂ ਵੇਖ ਸਕਦੇ ਹੋ ਕਿ ਉਸ ਤੋਂ ਬਾਅਦ ਪੂਰਾ ਪੁਲਿਸ ਮਹਿਕਮਾ, ਚਾਹੇ ਉਹ ਪੁਲਿਸ ਮਹਿਕਮੇ ਤੋਂ ਰਿਟਾਇਰ ਹੋ ਚੁੱਕੇ ਸਨ, ਲੇਕਿਨ ਉਸ ਤੋਂ ਬਾਅਦ ਵੀ ਲੰਬੇ ਸਮੇਂ ਤੋਂ ਜਿਹੜਾ ਹੈ ਉਹ ਪੁਲਿਸ ਨੂੰ ਆਪਣੀ ਜਿਹੜੀ ਇੱਕ ਸੇਵਾਵਾਂ ਨੇ ਇੱਕ ਹੋਣ ਦੇ ਨਾਤੇ ਦੇ ਰਹੇ ਸੀ ਔਰ ਲੰਬੇ ਸਮੇਂ ਤੋਂ ਅ, ਕਿਸੇ ਇੱਕ ਪ- ਮੁਕੱਦਮੇ ਦੇ ਵਿੱਚ ਬਹੁਤ ਸਾਰੀਆਂ ਤਰੀਕਾਂ ਵੀ ਦੇ ਰਹੇ ਸਨ ਔਰ ਕਾਫੀ ਸਮੇਂ ਤੋਂ ਇੱਕ ਦੱਸਿਆ ਜਾ ਰਿਹਾ ਉਦਾਸ ਚੱਲ ਰਹੇ ਸਨ। ਲੇਕਿਨ ਵੱਡਾ ਮਾਮਲਾ ਹੈ ਕਿ ਅੰਮ੍ਰਿਤਸਰ ਪੁਲਿਸ ਦਾ ਇੱਕ ਅਫਸਰ ਜਿਹੜਾ ਕਿ ਬਹੁਤ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਹੋਵੇ ਔਰ ਸ਼ਹਿਰ ਦੇ ਵਿੱਚ ਆਪਣੀ ਸੇਵਾਵਾਂ ਦਿੱਤੀਆਂ ਹੋਣ, ਤਾਂ ਉਹ ਇਸ ਤਰੀਕੇ ਦੇ ਨਾਲ ਉਹ ਅੱਜ ਇਸ ਅ, ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ। ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਪੁਲਿਸ ਦੇ ਸਾਬਕਾ ਮੁਲਾਜ਼ਮ ਅਤੇ ਮੌਜੂਦਾ ਮੁਲਾਜ਼ਮ ਨੇ ਸਾਰੇ ਉੱਥੇ ਪਹੁੰਚੇ ਨੇ, ਪਰਿਵਾਰ ਵਾਲਿਆਂ ਦਾ ਦੁੱਖ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਆਖਿਰਕਾਰ ਕਿਹਨਾਂ ਹਾਲਾਤਾਂ 'ਚ ਘਟਨਾ ਵਾਪਰੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਦਾ ਆਪਣਾ ਬੇਟਾ ਜਿਹੜਾ ਉਹ ਖੁਦ ਪੰਜਾਬ ਪੁਲਿਸ ਦੇ ਵਿੱਚ ਇੱਕ ਕਾਬਲ ਅਫਸਰ ਦੇ ਤੌਰ ਤੇ ਨਜ਼ਰਾਤ ਹੈ ਔਰ ਚੰਗੀ ਅ, ਜਿਹੜਾ ਹੈ ਸੁਵਿਧਾਵਾਂ ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਔਰ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ। ਉਹਦੀ ਤਸਵੀਰ ਤੁਹਾਨੂੰ ਪਰਿਵਾਰਕ ਮੈਂਬਰਾਂ ਦੀ ਸਾਂਝੀ ਕਰ ਰਿਹਾ। ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਵੱਲੋਂ ਫਿਲਹਾਲ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਿਹਨਾਂ ਹਾਲਾਤਾਂ 'ਚ ਇਹ ਸਾਰੀ ਘਟਨਾ ਵਾਪਰਦੀ ਹੈ, ਕਿਉਂਕਿ
ਸੁਖਵਿੰਦਰ ਸਿੰਘ ਰੰਧਾਵਾ
ਅ, ਜਿਹੜੇ ਨੇ ਇੱਕ ਅ, ਵੱਡਾ ਨਾਮ ਸੀ ਔਰ ਅ, ਜਿਹੜੇ ਕਿ ਲੰਬੇ ਸਮੇਂ ਤੋਂ ਅੰਮ੍ਰਿਤਸਰ ਦੇ ਵਿੱਚ ਥਾਣਾ ਸਿਵਲ ਲਾਈਨ 'ਚ ਡਿਊਟੀ ਕਰਦੇ ਰਹੇ ਔਰ ਖਾਸ ਕਰਕੇ ਬਹੁਤ ਸਾਰੀ ਵੱਡੀਆਂ ਰਿਕਵਰੀਆਂ ਔਰ ਬਹੁਤ ਸਾਰੇ ਵੱਡੇ ਜਿਹੜੇ ਮਾਮਲੇ ਨੇ ਉਹਨਾਂ ਵਿੱਚ ਉਹਨਾਂ ਦਾ ਨਾਮ ਆਂਦਾ ਰਿਹਾ ਹੈ ਔਰ ਉਹਨਾਂ ਨੇ ਕਾਫੀ ਅ, ਮੱਲਾਂ ਮਾਰੀਆਂ ਆਪਣੇ ਪੁਲਿਸ ਕਰੀਅਰ ਦੇ ਦੌਰਾਨ। ਔਰ ਉਸ ਦੇ ਵਿੱਚ ਜਿਹੜਾ ਹੈ ਤੁਸੀਂ ਵੇਖ ਸਕਦੇ ਹੋ ਕਿ ਕਈ ਵੱਡੇ ਅਫਸਰਾਂ ਨਾਲ ਉਹਨਾਂ ਨੇ ਕੰਮ ਕੀਤਾ ਔਰ ਕਈਆਂ ਦੇ ਨਾਲ ਉਹਨਾਂ ਨੇ ਆਪਣੀ ਡਿਊਟੀ ਨਿਭਾਈ ਔਰ ਉਸ ਤੋਂ ਬਾਅਦ ਅਚ- ਅੱਜ ਅਚਾਨਕ ਜਿਹੜਾ ਹੈ ਇਹ ਅ, ਘਟਨਾ ਜਿਹੜੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਅ, ਆਕਸਮਿਕ ਮੌਤ ਨਹੀਂ ਹੈ, ਕਿਉਂਕਿ ਗੋਲੀ ਲੱਗਣ ਦੇ ਨਾਲ ਉਹਨਾਂ ਦੀ ਇਹ ਘਟਨਾ ਵਾਪਰੀ। ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੇ ਅਧਿਕਾਰੀ ਇੱਥੇ ਮੌਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਨੇ ਔਰ ਉਹਨਾਂ ਵੱਲੋਂ ਤੱਥ ਜਾਣਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਆਖਿਰਕਾਰ ਹਾਲਾਤ ਕੀ ਨੇ।
ਅੱਜ ਸਵੇਰ ਇਤਲਾਹ ਮਿਲੀ ਸੀ, ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਸਾਡੇ ਰਿਟਾਇਰ ਇੰਸਪੈਕਟਰ ਪੰਜਾਬ ਪੁਲਿਸ ਤੋਂ ਅੰਮ੍ਰਿਤਸਰ ਸਿਟੀ 'ਚੋਂ ਰਿਟਾਇਰ ਹੋਏ ਨੇ, ਏਕ ਰੂਪ ਐਵਨਿਊ ਮਜੀਠਾ ਰੋਡ ਤੇ ਰਹਿੰਦੇ ਸੀ। ਉਹਨਾਂ ਬਾਰੇ ਇਤਲਾਹ ਮਿਲੀ ਕਿ ਉਹਨਾਂ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਆ। ਇੱਥੇ ਮੌਕੇ ਤੇ ਐਸਐਚਓ ਸਾਹਿਬ ਆਏ ਨੇ, ਅਸੀਂ ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ। ਸਾਡੀ ਇਨਵੈਸਟੀਗੇਸ਼ਨ ਟੀਮਾਂ ਵੀ ਆਈਆਂ, ਫੋਰੈਂਸਿਕ ਟੀਮ ਵੀ ਆਈ ਆ, ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਪਰਿਵਾਰ ਦੇ ਬਿਆਨ ਹਾਸਲ ਕਰਕੇ ਉਸ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਜਿਹੜੀ ਕਾਰਵਾਈ, ਅਗਲੀ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਉਹ ਕਹਿੰਦੇ ਕਿ ਉਹਨਾਂ ਦੇ ਕੋਈ ਸੀਬੀਆਈ ਦਾ ਕੇਸ ਚੱਲ ਰਿਹਾ ਸੀ, ਕੋਈ ਇਦਾਂ ਦੀ ਗੱਲ ਦੱਸੀ ਜਾ ਰਹੀ ਹੈ?
ਕੇਸ ਤਾਂ ਵੇਖੋ ਜੀ ਬਹੁਤ ਸਾਰੇ ਅਫਸਰਾਂ 'ਚ ਚੱਲਦੇ ਆ, ਪਰ ਇਹ ਗੋਲੀ ਲੱਗਣ ਦੀ ਘਟਨਾ ਦੀ ਜਾਂਚ ਕਰ ਰਹੇ ਆ। ਜਾਂਚ ਤੋਂ ਬਾਅਦ ਹੀ ਪਤਾ ਲੱਗਿਆ ਕਿ ਵੀ ਇਹ ਕਾਰਨ ਕੀ ਨੇ।
ਸਰੀਰ ਤੇ ਕਿਹੜੇ ਅੰਗ ਤੇ ਗੋਲੀ ਲੱਗੀ ਸਰ? ਸਰੀਰ ਦੇ ਕਿਹੜੇ ਅੰਗ ਤੇ?
ਉਹਨਾਂ ਦੇ ਫੇਸ ਤੇ ਗੋਲੀ ਲੱਗੀ ਆ।
ਫੇਸ ਤੇ?
ਹਾਂਜੀ ਹਾਂਜੀ।
ਕਿਹੜੀ
ਸਾਫ਼ ਕਰਦੇ ਲੱਗੀ ਸਲਟ ਕੇ ਮਾਰੀ ਹੈ?
ਫੜਨ ਲੱਗੇ ਸੀ?
ਅਸੀਂ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਵੈਪਨ ਉਹਨਾਂ ਕੋਲ ਆਪਣੇ ਸਰਕਾਰੀ ਵੀ ਹੈਗੇ ਸੀ ਤੇ ਪ੍ਰਾਈਵੇਟ ਵੀ ਹੈਗੇ ਸੀ। ਅਜੇ ਇਨਵੈਸਟੀਗੇਸ਼ਨ ਕਰ ਰਹੇ ਵੀ ਕਿਹੜੇ ਵੈਪਨ ਨਾਲ ਅਜੇ ਸਾਡੀ ਫੋਰੈਂਸਿਕ ਟੀਮ ਜਿਹੜੀ ਲੱਗੀ ਅੰਦਰ ਇਨਵੈਸਟੀਗੇਸ਼ਨ ਕਰ ਰਹੀ ਹੈ, ਉਹ ਸਬੂਤ ਇਕੱਠੇ ਕਰ ਰਹੀ ਹੈ।
ਵੈਪਨ ਚੱਲਿਆ ਜੀ ਜਿੰਨਾ ਗੋਲੀ?
ਉਹਨਾਂ ਤੋਂ ਬਾਅਦ ਪਤਾ ਲੱਗੇ ਕਿਹੜੇ ਵੈਪਨ ਨਾਲ ਲੱਗੇ।
ਕਾਰਨ ਕੀ ਰਿਹਾ ਕੁਛ ਕੋਈ ਗੱਲ ਅਜੇ ਤੱਕ?
ਸਰ, ਪਰਿਵਾਰ ਚ ਕੌਣ ਸੀ ਉਸ ਟਾਈਮ ਅੰਦਰ?
ਪਰਿਵਾਰ ਦੇ ਸਾਰੇ ਮੈਂਬਰ ਹਾਜ਼ਰ ਸੀ, ਉਹਨਾਂ ਦੇ ਬੇਟਾ ਵੀ ਹਾਜ਼ਰ ਸੀ, ਉਹਨਾਂ ਦੇ ਵਾਈਫ ਵੀ ਹਾਜ਼ਰ ਸੀ ਇੱਥੇ।
ਕਹਿੰਦੇ ਦੋ ਤਿੰਨ
ਇੱਕ ਐਗਜ਼ੈਕਟ ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹ ਤਕਰੀਬਨ ਪੌਣੇ ਗਿਆਰਾਂ ਵਜੇ ਦੀ ਘਟਨਾ ਜੀ। ਜੀ ਜੀ ਅੱਜ ਦੀ ਅੱਜ ਦੀ ਘਟਨਾ ਜੀ।
ਤੇ ਸਰ, ਹੁਣ ਇਹਦੇ 'ਚ ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਸਰ?
ਇਹਦੇ ਵਿੱਚ ਸਾਡੀ ਫੋਰੈਂਸਿਕ ਟੀਮਾਂ ਆਈਆਂ ਨੇ, ਇਨਵੈਸਟੀਗੇਸ਼ਨ ਕਰ ਰਹੇ ਆ। ਪਰਿਵਾਰ ਦੇ ਬਿਆਨ ਹਾਸਲ ਕਰਕੇ, ਅਜੇ ਸਦਮੇ 'ਚ ਨੇ, ਉਹਨਾਂ ਦੇ ਰਿਸ਼ਤੇਦਾਰ ਆਏ ਨੇ। ਪਰਿਵਾਰ ਵਾਲੇ ਜੋ ਵੀ ਬਿਆਨ ਦੇਣਗੇ ਉਸ ਮੁਤਾਬਕ ਤੇ ਇਨਵੈਸਟੀਗੇਸ਼ਨ ਜੋ ਸਾਹਮਣੇ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕਿੰਨੇ ਕਾਬਲ ਪੁਲਿਸ ਅਫਸਰ ਸੀ ਜੀ? ਕਿਉਂਕਿ ਲੰਬਾ
ਬਹੁਤ ਦਲੇਰ ਤੇ ਜਾਂਬਾਜ਼ ਪੁਲਿਸ ਅਫਸਰ ਸੀ। ਸਾਨੂੰ ਬੜਾ ਡਿਪਾਰਟਮੈਂਟ ਨੂੰ ਇਸ ਗੱਲ ਦਾ ਘਾਟਾ ਵੀ ਪਿਆ ਤੇ ਦੁੱਖ ਵੀ ਹੈ ਸਾਨੂੰ ਇਸ ਗੱਲ ਦਾ।
ਕਿੰਨੀ ਦੇਰ ਪਹਿਲੇ ਰਿਟਾਇਰਮੈਂਟ ਹੋਈ ਸੀ ਸਰ ਇਹਨਾਂ ਦੀ?
ਦੋ ਤਿੰਨ ਸਾਲ ਕਰੀਬ ਹੋ ਗਏ ਇਹਨਾਂ ਨੂੰ ਰਿਟਾਇਰ ਹੋਏ ਨੂੰ ਜੀ।
ਹੂੰ ਕੋਈ ਅ, ਪ- ਪਰਿਵਾਰ ਨਾਲ ਕੋਈ ਗੱਲ ਕੀਤੀ ਹੈ?
ਕੋਈ ਹੈਲਪ ਕਰ ਰਹੇ ਸੀ ਹੁਣ ਵੀ ਜੀ ਪੁਲਿਸ ਦੀ ਕੋਈ?
ਕੋਈ ਟੈਨਸ਼ਨ ਦੇ ਵਿੱਚ ਤਾਂ ਨਹੀਂ ਸੀ ਵੀ ਜਿਹੜੀ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰ ਗਈ, ਕੋਈ ਗੱਲ ਹੋਵੇ?
ਇਹ ਤਾਂ ਹੁਣ ਪਰਿਵਾਰ ਨਾਲ ਗੱਲ ਕਰਕੇ ਪਤਾ ਲੱਗੂਗਾ, ਕਿਉਂਕਿ ਪਰਿਵਾਰ ਵਾਲੇ ਸਦਮੇ 'ਚ ਨੇ ਤੇ ਇਸ ਕਰਕੇ ਉਹਨਾਂ ਨਾਲ ਗੱਲ ਕਰਾਂਗੇ ਵੀ ਕੀ ਕਾਰਨ ਸੀ ਹੋ ਸਕਦਾ।
ਜੀ। ਗੋਲੀ ਇੱਕੋ ਲੱਗੀ ਹੈ?
ਇਹ ਵੀ ਇਨਵੈਸਟੀਗੇਸ਼ਨ ਸਾਡੀ ਜਿਹੜੀ ਆ ਫੋਰੈਂਸਿਕ ਟੀਮ ਆ ਰਹੀ, ਉਹ ਤੋਂ ਪਤਾ ਲੱਗੂ ਵੀ ਕਿੰਨੀਆਂ, ਪੋਸਟਮਾਰਟਮ ਕਰਵਾ ਰਹੇ ਇਹਨਾਂ ਦਾ,
ਜੀ।
ਅੱਛਾ, ਇਹ ਇਹ ਦੱਸਿਓ ਜੀ ਕਿ ਬੜੇ ਅ, ਮਤਲਬ ਡੈਕੋਰੇਟਡ ਆਫੀਸਰ ਸੀਗੇ ਔਰ ਬੜਾ ਕੇਸ ਕਈ ਸੋਲਵ ਕੀਤੇ, ਹੁਣ ਵੀ ਕੋਈ ਕਿਸੇ ਤਰੀਕੇ ਦੀ ਪੁਲਿਸ ਦੀ ਹੈਲਪ ਕਰ ਰਹੇ ਸੀਗੇ?
ਉਹ ਤੋਂ ਪਤਾ ਲੱਗੂ ਵੀ ਕਿੰਨੀਆਂ ਗੋਲੀਆਂ ਲੱਗੀਆਂ। ਨਹੀਂ, ਬਿਲਕੁਲ ਜੀ, ਬੜੇ ਦਲੇਰ ਤੇ ਜਾਂਬਾਜ਼ ਅਫਸਰ, ਤੁਸੀਂ ਸਾਰੇ ਉਹਨਾਂ ਨੂੰ ਜਾਣਦੇ ਜੇ। ਤੇ ਹੁਣ ਵੀ ਜੇ ਰਿਟਾਇਰ ਪੁਲਿਸ ਅਫਸਰ ਜਿਹੜਾ ਇੱਕ ਨਿਪੁੰਨ ਕਾਬਲ ਅਫਸਰ ਜਿਹੜਾ ਵਾ ਚਲੇ ਜਾਂਦਾ, ਘਾਟਾ ਪੈਂਦਾ ਮਹਿਕਮੇ ਨੂੰ। ਹੁਣ ਵੀ ਮਹਿਕਮੇ ਦੀ ਜਦੋਂ ਰਿਟਾਇਰ ਹੋਣ ਤੋਂ ਬਾਅਦ ਵੀ ਕਿਤੇ ਲੋੜ ਪੈਂਦੀ ਸੀ ਉਹਨਾਂ ਦੇ ਤਜਰਬੇ ਦੀ ਤੇ ਉਹ ਮਦਦ ਕਰਦੇ ਸੀ।
ਸੋ ਧੰਨਵਾਦ।
ਤਾਂ ਤੁਸੀਂ ਵੇਖਿਆ ਕਿ ਪੁਲਿਸ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ 'ਚ ਘੋਖ ਕੀਤੀ ਜਾ ਰਹੀ ਹੈ, ਲੇਕਿਨ ਵੱਡਾ ਮਾਮਲਾ ਸਾਹਮਣੇ ਆਇਆ ਹੈ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੀ ਇੱਥੇ ਇਹ ਘਟਨਾ ਵਾਪਰਦੀ ਹੈ ਔਰ ਉਸ ਦੇ ਵਿੱਚ ਜਿਹੜੇ ਪੰਜਾਬ ਪੁਲਿਸ ਦੇ ਸਾਬਕਾ ਮੁਲਾਜ਼ਮ ਨੇ, ਜੋ ਕਿ ਇੱਕ ਜਾਬਾਜ਼ ਅਫਸਰ ਦੇ ਤੌਰ ਤੇ ਜਾਣੇ ਜਾਂਦੇ ਸਨ ਔਰ ਬਹੁਤ ਸਾਰੀ ਰਿਕਵਰੀਆਂ ਉਹਨਾਂ ਦੇ ਨਾਮ ਦੇ ਨਾਲ ਜੁੜੀਆਂ ਨੇ, ਬਹੁਤ ਸਾਰੇ ਕੰਮ ਜੁੜੇ ਨੇ, ਕੋਈ ਵੀ ਵੱਡਾ ਮਸਲਾ ਸੀ ਉਸ ਨੂੰ ਸੋਲਵ ਕਰਦੇ ਸਨ, ਲੇਕਿਨ ਅੱਜ ਅ, ਕਿਸੇ ਕਾਰਨਵਸ਼ ਉਹ ਆਪਣੇ ਆਪ ਨੂੰ ਇਸ ਦੁਨੀਆ ਤੋਂ ਛੱਡ ਕੇ ਚਲੇ ਗਏ ਨੇ ਔਰ ਫਿਲਹਾਲ ਪਰਿਵਾਰਕ ਮੈਂਬਰ ਅ, ਸਦਮੇ 'ਚ ਨੇ ਔਰ ਪੁਲਿਸ ਇਸ ਮਾਮਲੇ 'ਚ ਘੋਖ ਕਰਦੀ ਹੋਈ ਨਜ਼ਰ ਆ ਰਹੀ ਹੈ। ਹੁਣ ਦੇਖਣਾ ਹੋਏਗਾ ਕਿ ਸੱਚ ਸਾਹਮਣੇ ਆਂਦਾ ਹੈ, ਲੇਕਿਨ ਜਾਬਾਜ਼ ਅਫਸਰ, ਸਾਬਕਾ ਜਾਬਾਜ਼ ਅਫਸਰ ਅੱਜ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਕੈਮਰਾਮੈਨ ਅਰਥ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।